ਮੇਰਾ ਨਾਂ ਜੀ ਹੈਪੀ ਪੰਡਿਤ ਹੈ। ਜ਼ਿਲ੍ਹਾ ਹੁਸ਼ਿਆਰਪੁਰ, ਤਹਿਸੀਲ ਗੜ੍ਹਸ਼ੰਕਰ, ਪਿੰਡ ਲਲਵਾਨ। ਜੇਜੋਂ ਤੇ ਸ਼ਹਿਰ ਦੇ ਕੋਲ ਸਾਡਾ ਛੋਟਾ ਜਿਹਾ ਪਿੰਡ ਹੈ, ਪਹਾੜੀ ਦੇ ਉੱਪਰ। ਪਿੰਡ ਦਾ ਨਾਂ ਲਲਵਾਨ ਹੈ ਜੀ। ਤਾਂ ਮੈਂ ਉੱਥੋਂ ਆਉਂਦਾ ਜੀ। ਤਾਂ ਮੇਰੀ ਇਹ ਜਿਹੜੀ ਛੋਟੀ ਜਿਹੀ ਸਟਾਲ ਹੈ, ਇਹ ਸਰਕਾਰੀ ਹਸਪੀਟਲ ਮਾਲਪੁਰ ਦੇ ਵਿੱਚ ਉਹਦੇ ਕੋਲ ਲੱਗਦੀ ਹੈ। ਤਾਂ ਇੱਥੇ ਮੈਂ ਸਿਰਫ ਲੋਕਾਂ ਨੂੰ ਦੁੱਧ ਹੀ ਪਿਲਾਉਂਦਾ ਜੀ, ਜਿਹੜਾ ਅਸੀਂ ਆਪਣੇ ਪਸ਼ੂ ਰੱਖੇ ਹੈ, ਜਿਹੜੇ ਪਸ਼ੂ ਚੁੱਕ ਕੇ ਆਉਂਦੇ ਸਾਡੇ ਉੱਥੇ ਪਾਣੀ ਦੀ ਘਾਟ ਹੈ ਮੇਰੇ ਪਿੰਡ ਦੇ ਵਿੱਚ, ਟਿਊਬਵੈੱਲ ਨਹੀਂ, ਘੱਟ ਹੈ। ਜਿਹੜੇ ਪਸ਼ੂ ਚੁੱਕ ਕੇ ਆਉਂਦੇ ਪਹਾੜੀਆਂ ਦੇ ਉੱਪਰ, ਅਸੀਂ ਉਹੀ ਪਸ਼ੂ ਰੱਖੇ ਜੀ ਆਪਣੇ, ਤਾਂ ਉਹਨਾਂ ਦੇ ਦੁੱਧ ਚੁੱਕ ਕੇ ਮੈਂ ਇੱਥੇ ਪ੍ਰੋਵਾਈਡ ਕਰਾਉਂਦਾ। ਤਾਂ ਇਹੀ ਚੀਜ਼ ਵੇਚਦਾ ਜੀ ਮੈਂ ਇੱਥੇ, ਜਿਹਨੂੰ ਲੋਕੀ ਪੀਂਦੇ ਆ ਬੜੇ ਪਿਆਰ ਨਾਲ, ਤਾਂ ਰਿਸਪੌਂਸ ਬਹੁਤ ਵਧੀਆ ਦਿੰਦੇ ਜੀ।
ਕਿਵੇਂ ਤੁਹਾਡੇ ਕਿੱਦਾਂ ਸ਼ੁਰੂ ਕੀਤਾ ਜੀ
ਇਹ? ਸ਼ੁਰੂ ਮੈਂ ਇੱਦਾਂ ਕੀਤਾ ਸੀਗਾ ਜੀ, ਮੇਰੇ ਫਾਦਰ ਸਾਹਿਬ ਰੇਲਵੇ 'ਚ ਸੀਗੇ, ਮੈਂ ਵੀ ਉੱਥੇ ਜਦ ਪੜ੍ਹਨ ਜਾਂਦਾ ਹੁੰਦਾ ਸੀਗਾ ਤਾਂ ਉੱਥੇ ਮੈਂ ਵੀ ਇੱਦਾਂ ਹੀ ਪੀਣ ਜਾਂਦਾ ਹੁੰਦਾ ਸੀਗਾ। ਤੇ ਇਹ ਰੈਸਪੀ ਜਦ ਮੈਂ ਉੱਥੇ ਦੇਖੀਆਂ, 15-16 ਸਾਲ ਮੈਂ ਉੱਥੇ ਰਿਹਾ, ਪਲੱਸ 2 ਤੱਕ ਮੈਂ ਜੋਬ ਮਤਲਬ ਪੜ੍ਹਦਾ ਰਿਹਾ ਉੱਥੇ ਫਾਦਰ ਸਾਹਿਬ। ਮੈਂ ਧੌਲਪੁਰ 'ਚ ਸੀਗਾ ਜੀ, ਆਗਰਾ ਦੇ ਨਾਲ ਇੱਕ ਸ਼ਹਿਰ ਪੈਂਦਾ ਰਾਜਸਥਾਨ ਦਾ, ਛੋਟਾ ਜਿਹਾ ਏਰੀਆ। ਪਾਪਾ ਮੇਰੇ ਰੇਲਵੇ 'ਚ ਜੋਬ ਕਰਦੇ ਹੁੰਦੇ ਸੀਗੇ ਤਾਂ ਮੈਂ ਉਹਨਾਂ ਦੇ ਨਾਲ ਹੀ ਰਹਿੰਦਾ ਹੁੰਦਾ ਸੀਗਾ। ਤਾਂ ਜਦ ਮੈਂ ਦੇਖਦਾ ਹੁੰਦਾ ਕਿ ਇਹ ਚੀਜ਼ ਖਰੀ ਹੈ, ਤਾਂ ਮੈਂ ਦਿਲ 'ਚ ਆਇਆ ਕਿ ਕਿਉਂ ਨਾ ਮੈਂ ਵੀ ਇੱਥੇ ਆ ਕੇ ਨਾ ਇਹ ਲੋਕਾਂ ਨੂੰ, ਆਪਣੇ ਬੰਦਿਆਂ ਨੂੰ ਦੁੱਧ ਪਿਲਾਈ ਜਾਵੇ ਤੇ ਨਵੇਂ ਤਰੀਕੇ ਨਾਲ ਮਿੱਟੀ ਦੇ ਭਾਂਡੇ ਦੇ ਵਿੱਚ, ਤਾਂ ਪਿਓਰਟੀ ਮਤਲਬ ਦੇਈ ਜਾਵੇ, ਵਧੀਆ ਦੀ ਜਾਵੇ। ਤਾਂ ਆਪਣਾ ਦੁੱਧ, ਆਪਣੇ ਪਸ਼ੂ ਸੀਗੇ ਆਪਣੇ, ਉਹੀ ਚੀਜ਼ ਲਿਆ ਕੇ ਦੇ ਤਾਂ ਰਿਸਪੌਂਸ ਬਹੁਤ ਵਧੀਆ ਮਿਲਿਆ, ਲੋਕੀ ਪੀਂਦੇ ਆ ਔਰ ਵਧੀਆ ਇੱਕ ਨੰਬਰ ਚੀਜ਼ ਹੈ, ਕੋਈ ਦਿੱਕਤ ਨਹੀਂ ਹੈ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ?
ਮੈਨੂੰ ਇੱਥੇ ਲਾਈਨ ਨੂੰ ਜੀ 1.5 ਮਹੀਨਾ ਹੋ ਚੱਲਾ ਜੀ। ਹੁਣ ਤੱਕ ਰੈਫਰੈਂਸ ਬਹੁਤ ਵਧੀਆ ਮਿਲਿਆ ਲੋਕਾਂ ਵੱਲੋਂ।
ਨੌਜਵਾਨ ਵਿਦੇਸ਼ਾਂ ਨੂੰ ਜਾ ਰਹੇ, ਤੁਹਾਡੇ ਦਿਮਾਗ 'ਚ ਨਹੀਂ ਗੱਲ ਆਈ?
ਜੀ, ਨੌਜਵਾਨ ਜਾਂਦੇ ਤਾਂ ਹੈ ਜੀ, ਪਰ ਜੇ ਉੱਥੇ ਹੀ ਕਰਨਾ ਚਾਹਵੇ ਤਾਂ ਇੱਥੇ ਵੀ ਕੰਮ ਕਰ ਸਕਦੇ ਆ। ਆਪਣੀ ਆਪਣੀ ਜੀ ਸੋਚ ਹੈ। ਕੋਈ ਅਗਰ ਚਾਹਵੇ ਤਾਂ ਇੱਥੇ ਸਬਜ਼ੀ ਦਾ ਕੰਮ ਵੀ ਕਰਦਾ, ਜਿੱਦਾਂ ਖੇਤਾਂ 'ਚ ਬੀਜਦਾ ਤਾਂ ਇੱਥੋਂ ਕੰਮ ਕਰ ਸਕਦਾ। ਅੱਜ ਛੋਟੇ ਲੈਵਲ 'ਤੇ, ਕੱਲ੍ਹ ਬੜੇ ਲੈਵਲ 'ਤੇ ਵੀ ਜਾ ਸਕਦਾ ਉਹ ਕੰਮ। ਇਹ ਚੀਜ਼ ਹੈ ਜੀ, ਪਰ ਸ਼ੁਰੂਆਤ ਤਾਂ ਕਰਨੀ ਪੈਣੀ ਨਾ ਕੰਮ ਦੀ।
ਕੀ ਕੀ ਮਟੀਰੀਅਲ ਤੁਸੀਂ ਪਾਉਂਦੇ ਇਹਦੇ ਵਿੱਚ?
ਮਟੀਰੀਅਲ ਦਾ ਜੀ ਇਸ ਦੇ ਵਿੱਚ ਡਰਾਈ ਫਰੂਟ ਹੈ, ਹੋਰ ਕਈ ਚੀਜ਼ਾਂ ਪੈਂਦੀਆਂ, ਕੇਸਰ ਪੈਂਦੇ ਆ, ਬਾਕੀ ਕੁਝ ਆਪਣੀ ਰੈਸਿਪੀ ਹੈ ਜਿਹੜੀ ਉਹ ਚੀਜ਼ ਪੈਂਦੀ ਹੈ।
ਕਿੰਨੇ ਕਿਲੋ ਤੋਂ ਸ਼ੁਰੂ ਕੀਤਾ?
ਇਹ ਜੀ 5 ਕਿਲੋ ਤੋਂ ਸਟਾਰਟ ਕੀਤਾ ਸੀਗਾ, ਤਾਂ ਅੱਜ 25 ਕਿਲੋ ਤੱਕ ਹੈ। ਤਾਂ ਵਧੀਆ ਰੈਫਰੈਂਸ ਮਿਲ ਜਾਂਦਾ ਲੋਕਾਂ ਦੇ ਵੱਲੋਂ, ਵਧੀਆ ਚੀਜ਼ਾਂ ਹੋਈ ਜਾਂਦਾ। ਤਾਂ ਮਿੱਟੀ ਦੇ ਗਲਾਸ ਦੇ ਵਿੱਚ ਆਪਾਂ ਇਹ ਪਿਲਾਈ ਦੀ ਲੋਕਾਂ ਨੂੰ ਕਿ ਨਵੀਂ ਚੀਜ਼ ਮਾਲਪੁਰ ਦੇ ਵਿੱਚ ਮਿਲੇ, ਜਾਂ ਨਾ ਕਿ ਇੱਥੋਂ ਨਵੇਂ ਸ਼ਹਿਰ ਤੋਂ ਲੈ ਕੇ ਹੁਸ਼ਿਆਰਪੁਰ ਤੱਕ ਕਿਤੇ ਵੀ ਇਹ ਚੀਜ਼ ਪ੍ਰੋਵਾਈਡ ਨਹੀਂ ਹੈ, ਜੋ ਕਿ ਮੈਂ ਦਿੰਦਾ ਪਿਆ ਇਸ ਵੇਲੇ ਲੋਕਾਂ ਨੂੰ, ਆਪਣੇ ਆਪਣੇ ਬੰਦਿਆਂ ਨੂੰ, ਮਾਲਪੁਰਿਆਂ ਨੂੰ, ਕਿ ਕੋਈ ਨਵੀਂ ਚੀਜ਼ ਮਿਲੇ ਆਪਣੇ ਦੁਆਬਾ ਵਾਲਿਆਂ ਨੂੰ। ਪਿਓਰ ਸ਼ੁੱਧ ਹੈ ਜੀ, ਹੱਥ ਦੇ ਬਣੇ ਹੋਏ ਮਿੱਟੀ ਦੇ ਭਾਂਡੇ ਹੈ ਇਹ। ਜਿਹੜੀ ਚੀਜ਼ਾਂ ਪਹਿਲਾਂ ਲੁਪਤ ਹੋ ਗਈਆਂ ਸੀ, ਅੱਜ ਮੈਂ ਦੁਬਾਰਾ ਫਿਰ ਇਹ ਲਿਆ ਕੇ ਆਇਆ ਪੰਜਾਬ ਦੇ ਵਿੱਚ ਕਿ ਚਲੋ ਇਹ ਕਾਇਮ ਰਹੇ। ਅਸੀਂ ਇਸ ਚੀਜ਼ ਕਰਾਂਗੇ, ਕੰਮ ਕਰਾਂ ਤਾਂ ਜਿਹੜੇ ਚੀਜ਼ ਬਣਾਉਂਦੇ ਆ ਬੰਦੇ, ਉਹਨਾਂ ਨੂੰ ਵੀ ਰੋਜ਼ਗਾਰ ਮਿਲੂਗਾ।
ਨੌਜਵਾਨਾਂ ਨੂੰ ਕੀ ਅਪੀਲ ਕਰੋਗੇ ਜਿਹੜੇ ਵਿਦੇਸ਼ ਜਾ ਰਹੇ ਲਗਾਤਾਰ, ਇੱਥੇ ਪੰਜਾਬ ਕੰਮ ਧੰਦੇ ਸ਼ੁਰੂ ਹੋ ਸਕਦੇ ਨੇ ਕਰਨੇ?
ਬਿਲਕੁਲ ਹੋ ਸਕਦੇ ਜੀ ਕੰਮ ਧੰਦੇ, ਅਗਰ ਕੋਈ ਕਰਨਾ ਚਾਹਵੇ ਤਾਂ। ਉਹ ਬੰਦੇ ਆਪਣੇ ਕਰ ਕਰ ਵੀ ਸਕਦੇ ਹੈ। ਇਹ ਤਾਂ ਸਿਰਫ ਲੋਕਾਂ ਨੇ ਉਹ ਬਣਾਏ ਵੀ ਹੈ ਕਿ ਉਹ ਕੁਛ ਨਹੀਂ ਕਰ ਸਕਦਾ, ਇਹ ਨਸ਼ੇ ਕਰਦੇ, ਫਲਾਣਾ ਕਰਦੇ, ਇੱਦਾਂ ਕੁਛ ਨਹੀਂ ਹੈ ਜੀ। ਆਪਣੇ
ਪੜ੍ਹਾਈ ਤੋਂ ਬਾਅਦ ਤੁਸੀਂ ਇਹੀ ਧੰਦਾ ਸੋਚਿਆ ਸੀ ਜਾਂ ਹੋਰ ਸੋਚਿਆ?
ਪੜ੍ਹਾਈ ਦੇ ਬਾਅਦ ਜੀ ਮੈਂ ਵੀ ਬਾਹਰ ਜਾਣਾ ਚਾਹੁੰਦਾ ਹੁੰਦਾ ਸੀਗਾ, ਪਰ ਮੇਰੇ ਕੋਲ ਇੰਨੇ ਪੈਸੇ ਨਹੀਂ ਸੀਗੇ, 10-12 ਲੱਖ ਰੁਪਏ ਜੀ, ਕਿ ਤਾਂ ਮੈਂ ਸੋਚਿਆ ਕਿ ਰਹਿਣ ਦਿੰਦੇ ਆ ਕਿ ਆਪਣੇ ਬੱਸ ਦੀ ਹੈ ਨਹੀਂ, ਇੰਨੇ ਪੈਸੇ ਵੀ ਹੈ ਨਹੀਂ। ਤੇ ਇਸ ਕਰਕੇ ਆਪਾਂ ਆਪਣੇ ਜਿਹੜਾ ਬਿਜ਼ਨਸ ਸਾਡੇ ਕੋਲ ਪਸ਼ੂ ਰੱਖੇ ਹੋਏ, ਇਹੀ ਦੁੱਧ ਪਿਲਾਉਂਦੇ ਲੋਕਾਂ ਨੂੰ, ਤਾਂ ਇਹ ਸ਼ੁਰੂਆਤ ਚਾਲੂ ਕੀਤੀ ਸੀਗੀ, ਤਾਂ ਇਹਦਾ ਰਿਜ਼ਲਟ ਸਾਨੂੰ ਬਹੁਤ ਵਧੀਆ ਮਿਲਿਆ ਜੀ ਮੈਨੂੰ ਲੋਕਾਂ ਵੱਲੋਂ।